ਓਕੇ ਜੀ, ਆਓ ਆਪਾਂ ਪਰਮੇਸ਼ਵਰ ਜੀ ਦੇ ਵਚਨਾਂ ਦੇ ਵਿੱਚੋਂ ਦੀ ਦੇਖਾਂਗੇ ਪਰਮੇਸ਼ਵਰ ਦੇ ਵਾਅਦਿਆਂ ਨੂੰ। ਆਪਾਂ ਦੇਖਾਂਗੇ ਬੁੱਕ ਆਫ ਮੈਥਿਊ, ਮੱਤੀ ਦੀ ਕਿਤਾਬ ਤੇ ਉਹਦਾ ਗਿਆਰਾਂ ਨੰਬਰ ਅਧਿਆਇ ਆਪਾਂ ਦੇਖਾਂਗੇ। ਬੁੱਕ ਆਫ ਮੈਥਿਊ ਚੈਪਟਰ ਗਿਆਰਾਂ ਤੇ ਉਹਦੀ ਅਠਾਈ ਤੋਂ ਤੀਹ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਣਾ ਆ। ਮੱਤੀ ਗਿਆਰਾਂ ਉਹਦੀ ਅਠਾਈ ਤੋਂ ਤੀਹ। ਇਹ ਅਸੀਂ ਪਰਮੇਸ਼ਵਰ ਦੇ ਉਹ ਪ੍ਰੋਮਿਸ ਜਿਹੜੇ ਆ ਨਾ, ਉਹਨਾਂ ਨੂੰ ਆਪਾਂ ਲੱਗੇ ਆ ਚੇਤੇ ਕਰਨ। ਮੱਤੀ ਗਿਆਰਾਂ ਉਹਦੀ ਅਠਾਈ ਤੋਂ ਤੀਹ ਦੇ ਵਿੱਚ ਇੱਦਾਂ ਲਿਖਿਆ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਸੋ ਵਚਨ ਕੀ ਕਹਿ ਰਿਹਾ ਆ? ਪਰਮੇਸ਼ਵਰ ਨੇ ਸਾਨੂੰ ਆਰਾਮ ਦੇਣ ਦਾ ਪ੍ਰੋਮਿਸ ਕੀਤਾ ਆ। ਕਹਿੰਦਾ ਹੇ ਥੱਕੇ ਹੋਇਓ, ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਭਾਵੇਂ ਤੁਸੀਂ ਕਿਸੇ ਵੀ ਚੀਜ਼ ਤੋਂ ਥੱਕ ਚੁੱਕੇ ਹੋ, ਘਰ ਦੇ ਵਿੱਚ ਕਲੇਸ਼ ਆ, ਤੁਸੀਂ ਉਹ ਕਲੇਸ਼ ਤੋਂ ਥੱਕ ਚੁੱਕੇ ਹੋ, ਤੁਸੀਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਤੁਹਾਡੀ ਲਾਈਫ ਦੇ ਵਿੱਚ ਸਟਰਗਲ ਆ, ਪ੍ਰੋਬਲਮਸ ਆ, ਸਿਚੁਏਸ਼ਨਸ ਆ, ਸਰਕਮਸਟੈਂਸਿਸ ਆ, ਤੁਸੀਂ ਉਹਨਾਂ ਤੋਂ ਥੱਕ ਚੁੱਕੇ ਹੋ, ਤੁਸੀਂ ਆਪਣੀ ਸਿਕਨੈਸ ਤੋਂ ਥੱਕ ਚੁੱਕੇ ਹੋ, ਜਾਂ ਘਰ ਵਿੱਚ ਜਿਹੜੀ ਗਰੀਬੀ ਆ ਉਹਦੇ ਤੋਂ ਥੱਕ ਚੁੱਕੇ ਹੋ, ਕਿਸੇ ਦੀਆਂ ਬੋਲੀਆਂ ਮਿਹਣੇ ਸੁਣ ਸੁਣ ਕੇ ਥੱਕ ਚੁੱਕੇ ਹੋ, ਜਾਂ ਤੁਹਾਡੇ ਉੱਤੇ ਬਹੁਤ ਸਟ੍ਰੈਸ ਆ, ਬਹੁਤ ਬੋਝ ਆ। ਵਚਨ ਕਹਿ ਰਿਹਾ ਹੇ ਸਾਰੇ। ਹੁਣ ਇਹ ਨਹੀਂ ਕਿਹਾ ਕਿ ਹੇ ਹੇ ਯਹੂਦੀਓ, ਸਾਮਰੀਓ ਜਾਂ ਹੋਰ ਦੋ ਚਾਰ ਕੌਮਾਂ ਦਾ ਨਾਮ ਲਿਆ ਹੋਵੇ ਕਿ ਤੁਸੀਂ ਮੇਰੇ ਕੋਲ ਆ ਜਾਓ ਤੇ ਮੈਂ ਤੁਹਾਨੂੰ ਆਰਾਮ ਦੇ ਦੂੰਗਾ। ਸੋ ਕੀ ਲਿਖਿਆ? ਹੇ ਸਾਰੇ ਜਿਹੜੇ ਵੀ ਥੱਕੇ ਹੋਏ ਆ, ਜਿਹੜੇ ਵੀ ਭਾਰ ਹੇਠਾਂ ਦੱਬੇ ਹੋਏ ਆ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਸੋ ਇਹ ਪਰਮੇਸ਼ਵਰ ਦਾ ਪ੍ਰੋਮਿਸ ਆ ਕਿ ਜੇ ਅਸੀਂ ਪਰਮੇਸ਼ਵਰ ਦੇ ਕੋਲ ਜਾਈਏ ਤਾਂ ਪਰਮੇਸ਼ਵਰ ਸਾਨੂੰ ਆਰਾਮ ਦਊਗੇ, ਔਰ ਉਹ ਜ਼ਰੂਰ ਦਊਗੇ। ਇਸ ਲਈ ਸਾਨੂੰ ਕਦੀ ਵੀ ਜਦੋਂ ਵੀ ਅਸੀਂ ਪ੍ਰੋਬਲਮ ਦੇ ਵਿੱਚ ਆ, ਸਭ ਤੋਂ ਪਹਿਲੀ ਦੌੜ ਸਾਡੀ ਪਰਮੇਸ਼ਵਰ ਵੱਲ ਨੂੰ ਹੋਣੀ ਚਾਹੀਦੀ ਹੈ। ਕੁਛ ਵੀ ਕਰਕੇ ਸਾਡੀ ਸਭ ਤੋਂ ਫਸਟ ਜਿਹੜੀ ਕੋਸ਼ਿਸ਼ ਆ, ਹੈ ਨਾ, ਉਹ ਪਰਮੇਸ਼ਵਰ ਤੱਕ ਹੋਣੀ ਚਾਹੀਦੀ ਹੈ ਸਾਡੀ ਪਹੁੰਚ, ਕਿ ਪ੍ਰਭੂ ਅੱਜ ਮੈਂ ਇਸ ਭਾਰ ਹੇਠ ਫੀਲ ਕਰਦਾ ਹਾਂ ਆਪਣੇ ਆਪ ਨੂੰ, ਮੇਰੇ ਉੱਤੋਂ ਇਹ ਭਾਰ ਚੁੱਕਿਆ ਜਾਵੇ ਔਰ ਮੈਨੂੰ ਆਰਾਮ ਦਿੱਤਾ ਜਾਏ। ਦੇਖੋ, ਵਚਨ ਦੇ ਵਿੱਚ ਹੀ ਇਹ ਗੱਲ ਲਿਖੀ ਹੋਈ ਆ ਕਿ ਪਰਮੇਸ਼ਵਰ ਵਾਅਦੇ ਦਾ ਪੱਕਾ ਪਰਮੇਸ਼ਵਰ ਆ, ਔਰ ਉਹਦਾ ਵਾਅਦਾ ਆ ਕਿ ਭਾਵੇਂ ਧਰਤੀ ਅਸਮਾਨ ਆਪਣੀ ਜਗ੍ਹਾ ਤੋਂ ਖਿਸਕ ਜਾਣ, ਪਰ ਪਰਮੇਸ਼ਵਰ ਆਪਣੇ ਪ੍ਰੋਮਿਸ ਦੇ ਵਿੱਚ ਕਾਇਮ ਰਹੇਗਾ, ਉਹਦੇ ਵਚਨ ਅਟੱਲ ਆ। ਇਹ ਗੱਲ ਉਹਦੇ ਵਚਨ 'ਚ ਲਿਖੀ ਆ।
ਵਚਨ ਅਟਲ ਆ, ਨਾ ਟਲਣ ਵਾਲਾ, ਨਾ ਬਦਲਣ ਵਾਲਾ। ਸੋ ਸਾਨੂੰ ਜ਼ਰੂਰਤ ਆ ਕਿ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਹਿਰਦੇ ਵਿੱਚ ਰੱਖੀਏ ਔਰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਕਰੀਏ ਕਿ ਜਦੋਂ ਵੀ ਦੁੱਖ ਵਿੱਚ ਆ, ਸੰਕਟ ਵਿੱਚ ਆ, ਅਸੀਂ ਪਰਮੇਸ਼ਵਰ ਦੇ ਕੋਲ ਜਾਈਏ ਤੇ ਕਹੀਏ, ਪ੍ਰਭੂ ਤੁਸੀਂ ਪ੍ਰੋਮਿਸ ਕੀਤਾ ਕਿ ਹੇ ਸਾਰੇ ਥੱਕੇ ਮੰਦਿਓ, ਭਾਰ ਹੇਠਾਂ ਦੱਬਿਓ, ਮੇਰੇ ਕੋਲ ਆ ਜਾਓ ਤੇ ਮੈਂ ਤੁਹਾਨੂੰ ਆਰਾਮ ਦਊਂਗਾ। ਤੇ ਪ੍ਰਭੂ ਜੀ ਅਸੀਂ ਆ ਗਏ ਹਾਂ ਤੁਹਾਡੇ ਕੋਲ ਤੇ ਹੁਣ ਸਾਨੂੰ ਆਰਾਮ ਦਿੱਤਾ ਜਾਵੇ। ਅਸੀਂ ਆਪ ਜੀ ਦੇ ਕੋਲ ਆਏ ਹਾਂ, ਮੇਰੇ ਪਿਤਾ ਪਰਮੇਸ਼ਵਰ ਸਾਡੇ ਉੱਤੇ ਕਿਰਪਾ ਕਰੋ। ਜਦੋਂ ਤੁਸੀਂ ਵਚਨ ਦੇ ਰਾਹੀਂ, ਜਦੋਂ ਤੁਸੀਂ ਪਰਮੇਸ਼ਵਰ ਦੇ ਵਾਅਦੇ ਦੇ ਰਾਹੀਂ ਪ੍ਰਾਰਥਨਾ ਕਰੋਗੇ, ਤੁਸੀਂ ਡੈਫੀਨਿਟਲੀ ਆਪਣੀ ਲਾਈਫ ਦੇ ਵਿੱਚ ਇੱਕ ਰਿਜ਼ਲਟ ਦੇਖੋਗੇ ਔਰ ਉਸ ਸਮੱਸਿਆ ਦੇ ਹੱਲ ਨੂੰ ਦੇਖੋਗੇ। ਔਰ ਕੀ ਲਿਖਿਆ, ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ, ਅਤੇ ਤੁਸੀਂ ਆਪਣੇ ਜੀਆਂ ਵਿੱਚ ਆਰਾਮ ਪਾਓਗੇ। ਜੂਲਾ ਕੀ ਆ? ਜਦੋਂ ਬਲਦ ਜੋੜਦੇ ਸੀ ਨਾ, ਅੱਗੇ ਖੇਤੀ ਜਿਹੜੀ ਸੀ ਉਹ ਬਲਦਾਂ ਦੇ ਨਾਲ ਕੀਤੀ ਜਾਂਦੀ ਸੀ, ਤੇ ਉਹਨਾਂ ਦੀ ਧੌਣ ਉੱਤੇ ਇੱਕ ਏਦਾਂ ਲੱਕੜ ਦਾ ਬਣਿਆ ਹੁੰਦਾ ਸੀਗਾ ਤੇ ਉਹਦੇ ਗੱਭੇ ਇੱਕ ਕਿੱਲ ਜਿਹਾ ਬਣਿਆ ਹੁੰਦਾ ਸੀਗਾ, ਤੇ ਉਹ ਬੈਲੈਂਸ ਕਰਨ ਦੇ ਲਈ ਉਹ ਜੂਲਾ ਜਿਹੜਾ ਹੈ ਨਾ, ਉਹ ਜਿਹੜੇ ਔਕਸ ਸੀਗੇ, ਬਲਦ ਸੀ, ਉਹਨਾਂ ਦੀਆਂ ਧੌਣਾਂ ਉੱਤੇ ਰੱਖਿਆ ਜਾਂਦਾ ਸੀ। ਵਚਨ ਕੀ ਕਹਿੰਦਾ? ਪ੍ਰਭੂ ਯਿਸੂ ਮਸੀਹ ਕੀ ਕਹਿੰਦੇ ਨੇ? ਮੇਰਾ ਜੂਲਾ ਆਪਣੇ ਉੱਤੇ ਲੈ ਲਵੋ। ਕਿਉਂ ਕਹਿ ਰਹੇ ਮੇਰਾ ਜੂਲਾ ਆਪਣੇ ਉੱਤੇ ਲੈ ਲਓ? ਜਿਹੜਾ ਦੁਨੀਆ ਦਾ ਜੂਲਾ ਆ ਨਾ, ਉਹ ਹੁੰਦਾ ਕਿ ਦੋਵਾਂ ਬਲਦਾਂ ਦੇ ਉੱਤੇ ਬਰਾਬਰ ਦਾ ਭਾਰ। ਪਰ ਜਿਹੜਾ ਪਰਮੇਸ਼ਵਰ ਦਾ ਜੂਲਾ ਆ ਨਾ, ਪ੍ਰਭੂ ਕਹਿੰਦੇ ਉਸ ਜੂਲੇ ਹੇਠਾਂ ਆਓ ਕਿਉਂਕਿ ਤੁਹਾਡੇ ਬੋਝ ਮੈਂ ਚੱਕ ਲੂੰਗਾ। ਇਸ ਲਈ ਪ੍ਰਭੂ ਸਾਨੂੰ ਆਵਾਜ਼ ਮਾਰਦੇ ਆ ਸਾਡੇ ਪਾਰਟਨਰ ਬਣਨ ਦੇ ਲਈ ਕਿ ਤੁਸੀਂ ਉਹ ਝੂਲਾ ਨਾ ਚੱਕੋ ਜਿਹੜਾ ਤੁਹਾਡੀ ਧੌਣ ਨੂੰ ਝੁਕਾਉਂਦਾ ਆ, ਉਹ ਝੂਲਾ ਜਿਹੜਾ ਤੁਹਾਨੂੰ ਦਬਾਉਂਦਾ ਆ, ਪਰ ਤੁਸੀਂ ਉਸ ਝੂਲੇ ਹੇਠਾਂ ਆ ਜਾਓ, ਮੈਂ ਤੁਹਾਡਾ ਬੋਝ ਚੱਕ ਲੂੰਗਾ। ਕਿਉਂਕਿ ਜਦੋਂ ਅਸੀਂ ਅੱਗੇ ਪੜ੍ਹਦੇ, ਇੱਥੇ ਲਿਖਿਆ ਕਿਉਂ ਜੋ ਮੇਰਾ ਝੂਲਾ ਹੌਲਾ ਅਤੇ ਮੇਰਾ ਭਾਰ ਹਲਕਾ ਹੈ। ਕਿਉਂਕਿ ਉਹ ਝੂਲਾ ਜਿਹੜਾ ਪਰਮੇਸ਼ਵਰ ਦਾ ਆ ਉਹ ਹੌਲਾ ਆ, ਉਹਦਾ ਭਾਰ ਹਲਕਾ ਆ, ਪਰ ਜਿਹੜੇ ਦੂਜੇ ਆ ਉਹ ਬਹੁਤ ਭਾਰੇ ਆ, ਉਹਨਾਂ 'ਚ ਬਹੁਤ ਸਟ੍ਰੈਸ ਆ, ਬਹੁਤ ਹੀ ਜ਼ਿਆਦਾ ਕਹਿ ਲਓ ਕਿ ਫਾਰਮੈਲਿਟੀਜ਼ ਆ। ਪਰ ਪ੍ਰਭੂ ਕਹਿੰਦੇ ਮੈਨੂੰ ਤੁਸੀਂ ਆਪਣਾ ਪਾਰਟਨਰ ਬਣਾ ਲਓ। ਸਿੱਧੀ ਸਿੱਧੀ ਅਗਰ ਆਪਾਂ ਪੰਜਾਬੀ ਵਿੱਚ ਗੱਲ ਕਰੀਏ ਤਾਂ ਪਰਮੇਸ਼ਵਰ ਸਾਡਾ ਸਹਿਭਾਗੀ ਬਣਨਾ ਚਾਹੁੰਦੇ ਆ। ਪ੍ਰਭੂ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਾ ਨਹੀਂ ਹੁੰਦਾ, ਜਾਂ ਕਹਿ ਲਓ ਕਿ ਜਿੱਦਾਂ ਜਿਵੇਂ ਪਤੀ ਪਤਨੀ ਹੁੰਦੇ ਤੇ ਕਹਿੰਦੇ ਜੀ ਇਹ ਹੁਣ ਇੱਕੋ ਗੱਡੀ ਦੇ ਦੋ ਪਹੀਏ ਆ, ਕਿ ਬਰਾਬਰ। ਸੋ ਪ੍ਰਭੂ ਸਾਡੇ ਨਾਲ ਇੱਦਾਂ ਦਾ ਪਾਰਟਨਰ ਬਣਨਾ ਚਾਹੁੰਦੇ ਆ ਕਿ ਸਾਡੇ ਸਾਰੇ ਭਾਰ ਨੂੰ ਚੱਕਣਾ ਚਾਹੁੰਦੇ ਆ, ਕਿ ਦੇਖਣ ਨੂੰ ਇੱਦਾਂ ਲੱਗੇ ਕਿ ਸਾਡੇ ਉੱਤੇ ਭਾਰ ਆ, ਪਰ ਚੱਕ ਕਿਹਨੇ ਲੈਣਾ ਆ? ਸਾਡੇ ਪਾਰਟਨਰ ਪ੍ਰਭੂ ਨੇ। ਸੋ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਬੋਝ ਹੇਠਾਂ ਹੋ, ਕਿਸੇ ਵੀ ਤਰ੍ਹਾਂ ਦੇ ਸਟ੍ਰੈਸ ਵਿੱਚ ਹੋ, ਕੋਈ ਵੀ ਗਮ ਚਿੰਤਾ ਤੁਹਾਨੂੰ ਸਤਾ ਰਹੀ ਆ, ਤਾਂ ਤੁਸੀਂ ਆਪਣਾ ਬੋਝ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਓ। ਪਰਮੇਸ਼ਵਰ ਨੂੰ ਆਪਣਾ ਪਾਰਟਨਰ ਬਣਾ ਲਓ, ਕਿਉਂਕਿ ਪਰਮੇਸ਼ਵਰ ਦਾ ਵਾਅਦਾ ਆ ਨਾ, ਪ੍ਰਭੂ ਦਾ ਵਾਅਦਾ ਆ ਕਿ ਮੇਰੇ ਕੋਲ ਆ ਜਾਓ, ਮੇਰੇ ਪਾਰਟਨਰ ਬਣ ਜਾਓ ਤੇ ਮੈਂ ਤੁਹਾਡੇ ਸਾਰੇ ਬੋਝ ਚੱਕ ਲੂੰਗਾ। ਹਾਲੇਲੂਇਆ। ਤੁਸੀਂ ਸੋਚੋ, ਇੱਕ ਇਹ ਪ੍ਰੋਮਿਸ ਹਰ ਕੋਈ ਨਹੀਂ ਕਰ ਸਕਦਾ। ਸਾਡੇ ਬੋਝ, ਸਾਡੇ ਗਮ, ਸਾਡੀਆਂ ਪਰੇਸ਼ਾਨੀਆਂ, ਸਾਡੇ ਫਸਾਦ, ਇਹ ਸਾਡੀਆਂ ਬਿਮਾਰੀਆਂ, ਇਹ ਕੋਈ ਹਰ ਕੋਈ ਥੋੜ੍ਹੀ ਚੱਕ ਸਕਦਾ ਹੈ। ਇਹ ਸਿਰਫ ਪ੍ਰਭੂ ਯਿਸੂ ਮਸੀਹ ਦਾ ਕੰਮ ਆ, ਇਹ ਸਿਰਫ ਅਕਾਲ ਪੁਰਖ ਪਰਮੇਸ਼ਵਰ ਦਾ ਕੰਮ ਆ ਕਿ ਉਹ ਸਾਡੇ ਬੋਝ ਚੱਕ ਲਵੇ। ਇਸ ਲਈ ਚਾਹੇ ਅੱਜ ਤੁਹਾਡਾ ਬ੍ਰੇਕਅਪ ਹੋਇਆ ਆ, ਚਾਹੇ ਤੁਹਾਡੀ ਰਿਲੇਸ਼ਨਸ਼ਿਪ ਦੇ ਵਿੱਚ, ਮੈਰਿਡ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਆ, ਬੱਚਿਆਂ ਦੀ ਲਾਈਫ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਆ, ਜੋ ਵੀ ਤੁਹਾਡੀ ਜ਼ਿੰਦਗੀ ਦੀਆਂ ਪ੍ਰੋਬਲਮਸ ਆ ਨਾ, ਉਹਨਾਂ ਨੂੰ ਲੈ ਕੇ ਪ੍ਰਭੂ ਦੇ ਕੋਲ ਆਓ। ਮੇਰੇ ਮੂੰਹ ਚੋਂ ਬ੍ਰੇਕਅਪ ਸ਼ਬਦ ਨਿਕਲਿਆ, ਮੈਂ ਜ਼ਰੂਰ ਇਸ ਸ਼ਬਦ ਤੇ ਗੌਰ ਕਰਦੀ ਹਾਂ। ਅੱਜ ਕੱਲ੍ਹ ਨਾ ਅਸੀਂ ਇਹੋ ਜਿਹੀਆਂ ਰਿਲੇਸ਼ਨਸ਼ਿਪ ਦੇ ਵਿੱਚ ਆ ਗਏ ਹਾਂ, ਖਾਸ ਤੌਰ ਤੇ ਨੌਜਵਾਨ ਪੀੜ੍ਹੀ, ਪਰ ਮੀਡੀਓਕਰਸ ਵੀ ਜਿਹੜੇ ਆ, ਮਿਡਲ ਏਜ ਆ ਜਿਹੜੇ ਨਾ, ਉਹ ਵੀ ਇਸ ਚੀਜ਼ ਤੋਂ ਵਾਂਝੇ ਨਹੀਂ ਆ। ਇਹੋ ਜਿਹੀਆਂ ਰਿਲੇਸ਼ਨਸ਼ਿਪ ਆ ਕਿ ਜਿਹਦੇ ਨਾਲ ਟੁੱਟਣ ਦਾ ਡਰ ਬਣਿਆ ਹੀ ਰਹਿੰਦਾ ਵੀ ਕੱਚ ਦੀਆਂ ਹੀ ਆ। ਦੇਖੋ, ਮੈਂ ਨਾ ਤੁਹਾਨੂੰ ਨੌਜਵਾਨੋ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਇੱਕ, ਇਸ ਬੇਨਤੀ ਤੇ ਗੌਰ ਕਰਿਓ। ਇੱਦਾਂ ਦੀਆਂ ਰਿਲੇਸ਼ਨਸ਼ਿਪ ਦੇ ਵਿੱਚ ਨਾ ਪਵੋਗੇ ਤੇ ਜਾਨ ਤੁਹਾਡੀ ਸੌਖੀ ਰਹੂਗੀ। ਮੇਰੇ ਕਹਿਣ ਤੋਂ ਇਹ ਮਤਲਬ ਬਿਲਕੁਲ ਨਹੀਂ ਆ ਕਿ ਤੁਸੀਂ ਕਿਸੇ ਨੌਜਵਾਨ ਨੌਜਵਾਨਾਂ ਦੇ ਨਾਲ ਗੱਲਾਂ ਬਾਤਾਂ ਨਾ ਕਰਨ। ਹਮ ਉਮਰ ਦੇ ਨਾਲ ਹੀ ਗੱਲਬਾਤ ਹੁੰਦੀ ਆ, ਕਿਉਂਕਿ ਜੇ ਨਿਆਣੇ ਵੀ ਹੋਣ ਤੇ ਨਿਆਣਾ ਇੱਕ ਹੋਵੇ ਤੇ ਚਾਰ ਸਿਆਣੇ ਹੋਣ ਤੇ ਉਹ ਨਿਆਣਾ ਉੱਦਾਂ ਹੀ ਰੋਈ ਜਾਂਦਾ, ਕਿਉਂਕਿ ਉਹਦੇ ਮਤਲਬ ਦੀ ਗੱਲ ਨਹੀਂ ਹੈਗੀ। ਹਾਣ ਨੂੰ ਹਾਣ ਪਿਆਰਾ ਹੁੰਦਾ ਆ। ਪਰ ਉਹ ਨਾ ਤੁਹਾਡੀ ਰਿਲੇਸ਼ਨਸ਼ਿਪ, ਜਦੋਂ ਤੁਸੀਂ ਗਰਲਫਰੈਂਡ ਬੁਆਏਫਰੈਂਡ ਤੇ ਇਹ ਗਰਲਫਰੈਂਡ ਬੁਆਏਫਰੈਂਡ ਤੋਂ ਬਾਅਦ ਚ ਰਿਲੇਸ਼ਨਸ਼ਿਪ ਦੇ ਵਿੱਚ ਤੁਸੀਂ ਟਰਾਂਸਫਰ ਹੋ ਜਾਂਦੇ ਹੋ, ਉਹ ਸੁਧੀ ਸਮੱਸਿਆ ਆ ਤੇ ਸੁਧਾ ਹੀ ਪਾਪ ਆ ਤੇ ਸੁਧੀ ਪਰੇਸ਼ਾਨੀ ਆ, ਸੁਧਾ ਹੀ ਦੁੱਖ ਆ। ਇਸ ਤੋਂ ਬਿਨਾਂ ਕੁਛ ਨਹੀਂ ਆ ਉਹ, ਉਹ ਚੋਂ ਹੋਰ ਕੁਛ ਨਹੀਂ ਨਿਕਲਣਾ। ਅਗਰ ਤੁਸੀਂ ਸੋਚਦੇ ਹੋ ਕਿ ਤੁਹਾਡੀ ਰਿਲੇਸ਼ਨਸ਼ਿਪ ਜਿਹੜੀ ਆ ਇਹ ਤੁਹਾਡੀ ਬੜੀ ਸਕਸੈਸਫੁਲ ਮੈਰਿਡ ਲਾਈਫ ਬਣੂਗੀ, ਇਸ ਚੀਜ਼ ਵਾਲਾ ਤੇ ਵਰਕਾ ਪਾੜ ਹੀ ਦਿਓ। ਸੱਚੀ ਕਹਿ ਰਹੀ ਹਾਂ। ਤੁਸੀਂ ਚਾਰ ਚਾਰ ਸਾਲ, ਪੰਜ ਪੰਜ ਸਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਹੋ ਔਰ ਫਿਰ ਤੁਹਾਡੇ ਕੋਲੇ ਚਾਂਸ ਹੁੰਦਾ ਆ ਬ੍ਰੇਕਅਪ ਕਰਨ ਦਾ। ਫਿਰ ਜਦੋਂ ਪੱਲਾ ਛਡਾਉਣਾ ਹੁੰਦਾ ਇੱਕ ਦੂਜੇ ਤੋਂ ਤੇ ਕਈ ਤਰ੍ਹਾਂ ਦੇ ਨੁਕਸ, ਕਿਉਂਕਿ ਤੁਹਾਨੂੰ ਚਾਰਾਂ ਪੰਜਾਂ ਸਾਲਾਂ 'ਚ ਇੱਕ ਦੂਜੇ ਦੀਆਂ ਬਹੁਤ ਸਾਰੀਆਂ ਕਮਜ਼ੋਰੀਆਂ ਪਤਾ ਲੱਗ ਜਾਂਦੀਆਂ ਆ, ਤੁਸੀਂ ਸੁਭਾਅ ਤੋਂ ਪੂਰੇ ਵਾਕਿਫ ਹੋ ਜਾਂਦੇ ਹੋ। ਔਰ ਫਿਰ ਤੁਹਾਡੇ ਕੋਲੇ ਇੰਨੇ ਇੱਕ ਦੂਜੇ ਦੇ ਲੂਜ਼ ਪੋਲ ਹੁੰਦੇ ਆ ਕਿ ਜਿਨ੍ਹਾਂ ਦੇ ਰਾਹੀਂ ਤੁਸੀਂ ਮੈਂਟਲੀ ਹਰਾਸ ਕਰਦੇ ਹੋ ਇੱਕ ਦੂਜੇ ਨੂੰ, ਮੈਂਟਲੀ ਟੌਰਚਰ ਕਰਦੇ ਹੋ ਤੁਸੀਂ ਇੱਕ ਦੂਜੇ ਨੂੰ। ਫਿਰ ਇੱਕ ਜਣਾ ਜਿਹੜਾ ਆ ਉਹ ਸੁਸਾਈਡਲ ਕੰਡੀਸ਼ਨ ਦੇ ਵਿੱਚ ਪਹੁੰਚ ਜਾਂਦਾ ਆ, ਉਹਦੇ ਅੰਦਰ ਸੁਸਾਈਡ ਦੇ ਥਾਟਸ ਵੀ ਆਉਣ ਲੱਗ ਜਾਂਦੇ ਆ। ਉਹ ਨੀਂਦ ਨਹੀਂ ਆਉਂਦੀ, ਚੈਨ ਨਹੀਂ ਆਉਂਦਾ, ਪੜ੍ਹਾਈ 'ਚ ਮਨ ਨਹੀਂ ਲੱਗਦਾ, ਖਾਣ ਨੂੰ ਜੀਅ ਨਹੀਂ ਕਰਦਾ। ਖੂਹ 'ਚ ਪਵੇ ਇਹੋ ਜਿਹੀ ਰਿਲੇਸ਼ਨਸ਼ਿਪ ਜਿਹਨੇ ਤੁਹਾਨੂੰ ਜੀਂਦੇ ਜੀ ਸੂਲੀ ਤੇ ਟੰਗਿਆ ਆ। ਮਤਲਬ ਇੰਨੀ ਕਾਹਦੀ ਰਿਲੇਸ਼ਨਸ਼ਿਪ ਹੈ ਇਹ ਜਿਹਦੇ ਵਿੱਚ ਇੰਨੀਆਂ ਸਮੱਸਿਆਵਾਂ ਆ? ਜਿਹੜੇ ਤੁਸੀਂ ਅੱਜ ਇੱਕ ਦੂਜੇ ਨੂੰ ਨਹੀਂ ਜੇ ਸਮਝਦੇ, ਤੁਸੀਂ ਮੰਨ ਲਓ ਰਿਲੇਸ਼ਨਸ਼ਿਪ ਦੇ ਵਿੱਚ ਚਲੇ ਗਏ। ਮੈਂ ਬੱਚਿਆਂ ਦੇ ਨਾਲ, ਯੂਥ ਦੇ ਨਾਲ ਬਹੁਤ ਮੇਰਾ ਵਾਹ ਪੈਂਦਾ ਆ ਤੇ ਬਹੁਤ ਸਾਰੇ ਮਤਲਬ ਨੱਬੇ ਪਰਸੈਂਟ ਬੱਚਿਆਂ ਦੀ ਲਾਈਫ ਵਿੱਚ ਇਹ ਪ੍ਰੋਬਲਮ ਆ, ਜਿਹਦਾ ਕਰਕੇ ਅੱਜ ਮੈਂ ਤੁਹਾਡੇ ਨਾਲ ਨਾ ਖੁੱਲ੍ਹ ਕੇ ਇਹ ਗੱਲ ਕਰ ਹੀ ਲੈਣੀ ਆ। ਤੁਸੀਂ ਮੈਨੂੰ ਨਹੀਂ ਪਤਾ ਕਿਹੜੀ ਚੀਜ਼ ਤੋਂ ਅਟਰੈਕਟ ਹੋ ਕੇ ਰਿਲੇਸ਼ਨਸ਼ਿਪ ਦੇ ਵਿੱਚ ਗਏ, ਕਿਉਂਕਿ ਕਈਆਂ ਦਾ ਤੇ ਮੈਂ ਦੇਖਿਆ ਵਿਚਾਰਿਆਂ ਦਾ ਜੋੜ ਮੇਲ ਵੀ ਨਹੀਂ ਬਣਦਾ। ਜੋੜ ਮੇਲ ਸਿਰਫ ਮੈਂ ਫੇਸ ਤੋਂ ਨਹੀਂ ਕਹਿ ਰਹੀ, ਜੋੜ ਮੇਲ ਕਿ ਐਜੂਕੇਸ਼ਨ ਤੋਂ ਨਹੀਂ ਉਹ ਰਲਦੇ ਆਪਸ ਵਿੱਚ, ਜਾਂ ਪਤਾ ਨਹੀਂ ਕਿ ਕਿਸੇ ਵੀ ਪਾਸੇ ਉਹਨਾਂ ਦਾ ਨਾ ਸੁਭਾਅ ਸੁਭੂਅ ਰਲਦਾ ਹੀ ਨਹੀਂ, ਫਿਰ ਵੀ ਚਲੋ ਜੀ ਰਿਲੇਸ਼ਨਸ਼ਿਪ ਦੇ ਵਿੱਚ ਉਹ ਚਲੇ ਗਏ। ਤੁਸੀਂ ਰਿਲੇਸ਼ਨਸ਼ਿਪ ਵਿੱਚ ਜਾਣ ਤੋਂ ਪਹਿਲਾਂ ਇਹ ਨਹੀਂ ਸੋਚਿਆ ਕਿ ਮੈਂ ਮੈਂ ਕਿਹੜੀ ਡਾਕਟਰੀਨ ਨੂੰ ਫੋਲੋ ਕਰਦਾ ਆ ਤੇ ਇਹ ਕਿਹੜੀ ਡਾਕਟਰੀਨ ਨੂੰ ਫੋਲੋ ਕਰਦਾ ਆ। ਮੰਨ ਲਓ ਕੁੜੀ ਕਿਸੇ ਹੋਰ ਪਾਸੇ ਜਾਂਦੀ ਹੈ ਤੇ ਮੁੰਡਾ ਕਿਸੇ ਹੋਰ ਪਾਸੇ ਜਾਂਦਾ, ਸਭ ਤੋਂ ਪਹਿਲੀ ਤਾਂ ਪ੍ਰੋਬਲਮ ਹੀ ਇਹ। ਇਸ ਪ੍ਰੋਬਲਮ ਨੂੰ ਵੈਸੇ ਨਿਆਣੇ ਪ੍ਰੋਬਲਮ ਨਹੀਂ ਸਮਝਦੇ, ਮੈਂ ਸਿੱਧੀ ਸਾਫ਼ ਗੱਲ ਦੱਸੂਗੀ। ਇਹ ਪ੍ਰੋਬਲਮ ਤਾਂ ਰਿਸ਼ਤਾ ਜਦੋਂ ਤੋੜਨ ਲੱਗਦੇ ਆ ਨਾ, ਉਦੋਂ ਮਾਂ ਪਿਓ ਦੇ ਸਾਹਮਣੇ ਜਾਂ ਇਹ ਪ੍ਰੋਬਲਮ ਰੱਖੀ ਜਾਂਦੀ ਆ, ਜਾਂ ਫਿਰ ਉਦੋਂ ਜਿਹੜੇ ਆਹ ਸਾਡੇ ਵਰਗਿਆਂ ਨੂੰ ਜਿਨ੍ਹਾਂ ਨੂੰ ਇਹ ਧਰਮ ਗੁਰੂ ਸਮਝਦੇ ਆ, ਉਹਨਾਂ ਦੇ ਸਾਹਮਣੇ ਆਣ ਕੇ ਇਹ ਰੌਲਾ ਪਾਇਆ ਜਾਂਦਾ ਕਿ ਉਹ ਤੇ ਪਾਸਟਰ ਜੀ ਮੈਂ ਤੇ ਦੇਖੋ ਜੀ ਮੈਂ ਚਰਚ ਨੂੰ ਆਉਂਦੀ ਆ, ਜਾਂ ਮੈਂ ਚਰਚ ਨੂੰ ਆਉਂਦਾ ਆ ਤੇ ਉਹ ਚਰਚ ਨੂੰ ਕਹਿੰਦਾ ਮੈਂ ਨਹੀਂ ਆਉਣਾ, ਤੇ ਜਾਂ ਉਹ ਕਹਿੰਦੀ ਮੈਂ ਨਹੀਂ ਆਉਣਾ। ਇਹ ਤੇ ਸਾਰਾ ਨਾ ਢਕਵੰਜ ਆ, ਫੁਕਰਾਪਨ ਆ ਤੁਹਾਡਾ ਤੇ ਸਿਰੇ ਦਾ ਝੂਠ ਆ। ਕਿਉਂਕਿ ਅਗਰ ਤੁਸੀਂ ਪੰਜ ਸਾਲ ਤੁਹਾਨੂੰ ਇਹ ਚੇਤਾ ਨਹੀਂ ਆਇਆ ਕਿ ਚਰਚ ਨੂੰ ਜਾਣਾ ਜਾਂ ਨਹੀਂ ਜਾਣਾ। ਹੁਣ ਰਿਸ਼ਤਾ ਤੋੜਨ ਲੱਗਿਆਂ ਤੁਸੀਂ ਇਹ ਗੱਲ ਦੱਸ ਰਹੇ ਹੋ। ਇਹ ਤਾਂ ਸਾਰਾ ਸਿਰੇ ਦਾ ਸਿਰੇ ਦਾ ਝੂਠ, ਸਿਰੇ ਦਾ ਬਹਾਨਾ, ਜਿਹੜਾ ਤੁਸੀਂ ਸਿੰਪਥੀ ਲੈਣ ਦੇ ਲਈ ਆਪਣੇ ਪਾਸਟਰ ਦੀ ਤੇ ਆਪਣੇ ਪੇਰੈਂਟਸ ਦੀ ਹਮਦਰਦੀ ਲੈਣ ਵਾਸਤੇ ਤੁਸੀਂ ਇਹ ਲਗਾ ਰਹੇ ਹੋ। ਇਹ ਬਿਲਕੁਲ ਬਹਾਨਾ ਆ, ਇਸ ਤੋਂ ਬਿਨਾਂ ਇਹ ਕੁਛ ਨਹੀਂ ਆ। ਉੱਦਣ ਕਿਉਂ ਨਹੀਂ ਚੇਤਾ ਆਇਆ ਤੁਹਾਨੂੰ ਜਦੋਂ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਪੈਣਾ ਸੀਗਾ, ਜਦੋਂ ਤੁਹਾਨੂੰ ਪਤਾ ਸੀ ਕਿ ਮੈਂ ਇਹਨੂੰ ਆਪਣਾ ਬੁਆਏਫਰੈਂਡ ਬਣਾਉਣਾ, ਗਰਲਫਰੈਂਡ ਬਣਾਉਣਾ, ਵੀ ਇਹ ਕਿੱਥੇ ਜਾਂਦਾ ਆ? ਮੈਂ ਤੁਹਾਨੂੰ ਬਿਲਕੁਲ ਨਹੀਂ ਕਹਿ ਰਹੀ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਬੋਲਣਾ ਚਾਲਣਾ ਨਹੀਂ ਆ ਜਿਹੜੇ ਚਰਚ ਨੂੰ ਨਹੀਂ ਆਉਂਦੇ। ਮੈਂ ਇਹ ਕਹਿੰਦੀ ਕਿ ਐਟਲੀਸਟ ਤੁਸੀਂ ਜਿਹੜੇ ਵੀ ਹੋ, ਤੁਸੀਂ ਇੱਕ ਮੱਤ ਦੇ ਹੋਣੇ ਚਾਹੀਦੇ ਹੋ। ਜਿੱਧਰ ਨੂੰ ਵੀ ਤੁਸੀਂ ਜਾਂਦੇ, ਤੁਸੀਂ ਇੱਕ ਮੱਤ ਦੇ ਹੋਣੇ ਚਾਹੀਦੇ, ਘੱਟੋ ਘੱਟ ਤੁਹਾਡੀ ਇੱਕ ਸੋਚ ਹੋਵੇ। ਪਰ ਬੱਚੇ ਤਾਂ ਰਿਲੀਜੀਅਸ ਚੀਜ਼ ਨੂੰ ਤਾਂ ਲੈਂਦੇ ਹੀ ਨਹੀਂ। ਜਦੋਂ ਤੁਸੀਂ ਪਹਿਲਾਂ ਤਾਂ ਇਸ ਚੀਜ਼ ਤੇ ਪੀਜ਼ਾ ਖਾਣ ਲੱਗਿਆ ਤੁਹਾਨੂੰ ਚੇਤਾ ਨਹੀਂ ਆਇਆ, ਬਰਗਰ ਖਾਣ ਲੱਗਿਆ ਤੁਹਾਨੂੰ ਚੇਤਾ ਨਹੀਂ ਆਇਆ, ਪਿਕਨਿਕ ਤੇ ਜਾਣ ਲੱਗਿਆ ਤੁਹਾਨੂੰ ਚੇਤਾ ਨਹੀਂ ਆਇਆ, ਸਭ ਚੀਜ਼ਾਂ, ਇੱਥੋਂ ਤੱਕ ਕਿ ਤੁਸੀਂ ਮੈਰਿਜ ਤੋਂ ਪਹਿਲਾਂ ਹਮ ਬਿਸਤਰ ਹੋ ਗਏ ਹੋ, ਉਦੋਂ ਵੀ ਤੁਹਾਨੂੰ ਚੇਤਾ ਨਹੀਂ ਆਇਆ। ਇਹ ਇਹ ਸਾਰਾ ਧਾਰਮਿਕਤਾ ਵਾਲਾ ਹੀ ਜਿਹੜਾ ਤੁਸੀਂ ਰੱਖ ਦਿੱਤਾ ਲਿਆ ਕੇ, ਸੂਈ ਜਿਹੜੀ ਆ ਉਹ ਇਸ ਚੀਜ਼ ਦੇ ਉੱਤੇ, ਧਰਮ ਦੇ ਉੱਤੇ ਲਿਆ ਕੇ ਰੱਖ ਦਿੱਤੀ। ਇਹ ਫਜ਼ੂਲ ਦੀਆਂ ਗੱਲਾਂ ਕਰਕੇ ਨਾ ਧਰਮ ਦੀ ਲੜਾਈ ਪਾਉਣੀ ਬੰਦ ਕਰ ਦਿਓ। ਪਹਿਲਾਂ ਤਾਂ ਇਹ ਸਾਰੇ ਜਵਾਕਾਂ ਨੂੰ ਮੇਰੀ ਚੰਗੀ ਤਰ੍ਹਾਂ ਹਦਾਇਤ ਆ ਕਿ ਇਹ ਵਾਲੇ ਗਲਤ ਕੰਮ ਕਰਨੇ ਬੰਦ ਕਰ ਦਿਓ, ਕਿ ਸਭ ਗਲਤ ਮਲਤ ਕਰਕੇ ਤੇ ਬਾਅਦ ਚੋਂ ਤੁਸੀਂ ਨਿਸ਼ਾਨਾ ਲਿਆ ਕੇ ਧਰਮ ਨੂੰ ਬਣਾ ਦਿੰਦੇ ਆ, ਦੋ ਧਰਮਾਂ 'ਚ ਤੁਸੀਂ ਲਿਆ ਕੇ ਫਸਾਦ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਇਹ ਵਾਲੇ ਕੰਮ ਜਿਹੜੇ ਆ ਨਾ, ਇਹ ਗਲਤ ਆ, ਇਹ ਕੰਮ ਕਰਨੇ ਬੰਦ ਕਰ ਦਿਓ। ਇਹ ਸੋਚਾਂ ਪਹਿਲਾਂ ਸੋਚੋ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਸਾਡੀ ਸਾਡੀ ਗੱਲਬਾਤ ਧੁਰੇ ਚੜੂਗੀ। ਔਰ ਦੂਜੀ ਗੱਲ, ਜਿਹੜਾ ਇੱਕ ਦੂਜੇ ਦੀ ਵੇਟ ਨਹੀਂ ਕਰ ਸਕਦੇ, ਤੁਸੀਂ ਪਹਿਲਾਂ ਹੀ ਸੋਚੋ ਕਿ ਕਿੰਨਾ ਟਾਈਮ। ਦੇਖੋ, ਮੈਂ ਤੁਹਾਨੂੰ ਨਾ ਸੌਖੀ ਜਿਹੀ ਗੱਲ ਇਹ ਦੱਸੂਗੀ ਕਿ ਅਗਰ ਤੁਸੀਂ ਕਿਸੇ ਵੀ ਰਿਲੇਸ਼ਨਸ਼ਿਪ ਦੇ ਵਿੱਚ ਹੋ, ਤੁਹਾਨੂੰ ਆਪਣੇ ਪੇਰੈਂਟਸ ਨੂੰ ਜ਼ਰੂਰੀ ਦੱਸਣਾ ਚਾਹੀਦਾ, ਦੋਨੋਂ ਧਿਰਾਂ ਦੇ ਪੇਰੈਂਟਸ ਇਨਵੋਲਵ ਹੋਣੇ ਚਾਹੀਦੇ ਆ, ਕਿਉਂਕਿ ਸਿਰਫ ਤੁਹਾਡੇ ਪੇਰੈਂਟਸ ਹੀ ਆ ਜਿਹੜੇ ਤੁਹਾਨੂੰ ਸਹੀ ਸਲਾਹ ਦੇ ਸਕਦੇ ਆ, ਕਿਉਂਕਿ ਪੇਰੈਂਟਸ ਦੇ ਨਾਲੋਂ ਵਧੀਆ ਫਰੈਂਡ ਤੁਹਾਨੂੰ ਨਹੀਂ ਮਿਲਣਾ, ਪੇਰੈਂਟਸ ਦੇ ਨਾਲੋਂ ਲਾਇਲ ਪਰਸਨ ਤੁਹਾਨੂੰ ਕੋਈ ਨਹੀਂ ਮਿਲਣਾ ਕਿ ਜਿਹੜਾ ਤੁਹਾਨੂੰ ਸਹੀ ਸਲਾਹ ਦੇ ਸਕੇ। ਉਹ ਤੁਹਾਡਾ ਭਲਾ ਹੀ ਚਾਹੁਣਗੇ ਹਮੇਸ਼ਾ, ਭਾਵੇਂ ਤੁਸੀਂ ਉਹਨਾਂ ਦਾ ਭਲਾ ਚਾਹੋ ਜਾਂ ਨਾ ਚਾਹੋ, ਪਰ ਤੁਹਾਡੇ ਮਾਪੇ ਹਮੇਸ਼ਾ ਤੁਹਾਡੀ ਭਲਾਈ ਚਾਹੁੰਦੇ ਆ, ਔਰ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਵੀ ਉਹਨਾਂ ਦੇ ਤਜਰਬੇ ਤੁਹਾਡੇ ਨਾਲੋਂ ਹਜ਼ਾਰ ਗੁਣਾ ਜ਼ਿਆਦੇ ਆ। ਇਸ ਲਈ ਆਪਣੀ ਹਰ ਗੱਲ ਨੂੰ, ਜਿਹੜੀ ਆ ਰਿਲੇਸ਼ਨਸ਼ਿਪ ਦੀ ਆ ਨਾ, ਇਹਨਾਂ ਗੱਲਾਂ ਨੂੰ ਖਾਸ ਤੌਰ ਤੇ ਸ਼ੁਰੂਆਤ ਵਿੱਚ ਹੀ ਆਪਣੇ ਪੇਰੈਂਟਸ ਦੇ ਨਾਲ ਕੀਤਾ ਜਾਣਾ ਚਾਹੀਦਾ ਔਰ ਉਹਨਾਂ ਦੀ ਸਲਾਹ ਦੇ ਨਾਲ ਅੱਗੇ ਵਧਿਆ ਜਾਣਾ ਚਾਹੀਦਾ। ਔਰ ਜਿੱਥੇ ਜਿੱਥੇ ਵੀ ਪ੍ਰੋਬਲਮ ਆ ਰਹੀ ਹੈ ਨਾ, ਉਹ ਪ੍ਰੋਬਲਮਸ ਵੀ ਆਪਣੇ ਪੇਰੈਂਟਸ ਨੂੰ ਆਣ ਕੇ ਦੱਸੋ। ਗਲਤ ਹੋਣ ਤੋਂ ਪਹਿਲਾਂ, ਬਲੈਕਮੇਲ ਹੋ ਜੋ ਇਸ ਸਿਚੁਏਸ਼ਨ ਵਿੱਚ ਪੈਣ ਤੋਂ ਪਹਿਲਾਂ ਹੀ ਤੁਹਾਡੇ ਪੇਰੈਂਟਸ ਤੁਹਾਨੂੰ ਕੱਢ ਲੈਣਗੇ।
ਔਰ ਤੁਸੀਂ ਸੋਚਦੇ ਹੋ ਕਿ ਤੁਹਾਡੇ ਪੇਰੈਂਟਸ ਜਿਹੜੇ ਆ ਇਹ ਬੈਕਵਰਡ ਇਹ ਲੋਕੀ ਆ, ਇਹ ਨੈਗੇਟਿਵ ਕਹਿ ਲਓ ਕਿ ਇਹਨਾਂ ਦੇ ਸੋਚਾਂ ਜਿਹੜੀਆਂ ਆ ਉਹ ਚੰਗੀਆਂ ਨਹੀਂ ਹੈਗੀਆਂ, ਹਨਾ, ਨੈਰੋ ਮਾਈਂਡਡ ਆ, ਇਹ ਘੱਟ ਸੋਚ ਵਾਲੇ ਆ। ਜਿਹੜਾ ਗਲਤੀ ਕਰਨ ਤੋਂ ਵਰਜਦਾ ਆ ਨਾ, ਉਹ ਹਮੇਸ਼ਾ ਹੀ ਬੁਰਾ ਲੱਗਦਾ ਹੁੰਦਾ। ਪਰ ਚੇਤੇ ਰੱਖਿਓ, ਜਿੱਦਣ ਤੁਸੀਂ ਠੋਕਰ ਖਾ ਲੈਂਦੇ ਨੇ, ਉਸ ਦਿਨ ਤੁਹਾਨੂੰ ਉਹ ਬੰਦਾ ਜ਼ਰੂਰ ਚੇਤੇ ਆਉਂਦਾ ਕਿ ਇਹਨੇ ਸਾਨੂੰ ਵਰਜਿਆ ਸੀ। ਕਿਸੇ ਦੇ ਪਿਆਰ ਵਿੱਚ ਪੈ ਕੇ ਮਰਨ ਦੇ ਨਾਲੋਂ ਬਿਨਾਂ ਪਿਆਰ ਤੋਂ ਜੀ ਲਓ, ਜ਼ਿੰਦਗੀ ਮੁੜ ਮੁੜ ਨਹੀਂ ਲੱਭਦੀ। ਇਹ ਕਿਹੜਾ ਪਿਆਰ ਆ ਵੀ ਇਹਨੇ ਮੈਨੂੰ ਆਹ ਕਹਿ ਦਿੱਤਾ ਤੇ ਮੈਂ ਫਾਹਾ ਲੈ ਲੈਣਾ, ਇਹਨੇ ਮੈਨੂੰ ਆਹ ਕਹਿ ਦਿੱਤਾ ਤੇ ਮੈਂ ਨਬਜ ਵੱਢ ਲੈਣੀ। ਕੋਈ ਕੁਛ ਕਰੀ ਜਾਂਦਾ, ਕੋਈ ਜ਼ਹਿਰ ਪੀ ਜਾਂਦਾ, ਕੋਈ ਨਹਿਰਾਂ 'ਚ ਛਾਲ ਮਾਰੀ ਜਾਂਦਾ ਆ। ਮਤਲਬ ਸੱਚੀ ਕਵਾਂ ਨਾ, ਸ਼ੁਕਰ ਕਰੋ ਕਿ ਪ੍ਰਭੂ ਨੇ ਮੈਨੂੰ ਕ੍ਰਿਸਚੀਅਨਿਟੀ ਦੇ ਵਿੱਚ ਜਿਹੜਾ ਆ ਉਹ ਲਿਆਂਦਾ। ਪਵਿੱਤਰ ਬਾਈਬਲ ਕਹਿੰਦਾ ਕਿ ਆਪਣੇ ਮੂੰਹ ਚੋਂ ਦੁਰਬਚਨ ਨਾ ਕੱਢ। ਤੇ ਨਹੀਂ ਤੇ ਜਿੰਨਾ ਗੁੱਸਾ ਮੈਨੂੰ ਆਉਂਦਾ ਨਾ ਇਹੋ ਜਿਹੇ ਜਵਾਕਾਂ ਤੇ, ਤੇ ਮੇਰਾ ਜੀ ਕਰਦਾ ਵੱਡੀਆਂ ਵੱਡੀਆਂ ਗਾਲਾਂ ਕੱਢਾਂ ਤੇ ਜੁੱਤੀ ਫੜ ਕੇ ਚੰਗੀ ਪਰੇਡ ਕਰਾਂ ਇਹਨਾਂ ਨਿਆਣਿਆਂ ਦੀ, ਕਿ ਆਪ ਮਰ ਜਾਂਦੇ, ਪਿੱਛੋਂ ਆਪਣੇ ਮਾਂ ਪਿਓ ਨੂੰ ਮਾਰ ਜਾਂਦੇ ਜੀਂਦੇ ਜੀ। ਉਹਨਾਂ ਵਿਚਾਰਿਆਂ ਦਾ ਕੀ ਕਸੂਰ ਜਿਨ੍ਹਾਂ ਨੇ ਤੁਹਾਨੂੰ ਜੰਮ ਕੇ ਵੀਹ ਵੀਹ ਸਾਲ, ਤੇਈ ਤੇਈ, ਬਾਈ ਬਾਈ, ਪੱਚੀ ਪੱਚੀ ਸਾਲ ਤੁਹਾਨੂੰ ਸਾਂਭਿਆ। ਉਹਨਾਂ ਨੇ ਆਪਣੀਆਂ ਰੀਝਾਂ ਮਾਰ ਛੱਡੀਆਂ। ਉਹਨਾਂ ਨੇ ਆਪ ਕੁਛ ਨਹੀਂ, ਆਪਣੀ ਰੀਝ ਜਿਹੜੀ ਪੂਰੀ ਨਹੀਂ ਕੀਤੀ ਵੀ ਮੇਰੀ ਧੀ ਜਿਹੜੀ ਆ ਇਹਨੂੰ ਸੋਹਣੇ ਕੱਪੜੇ ਮਿਲ ਜਾਣ, ਸੋਹਣੀਆਂ ਪੜ੍ਹਾਈਆਂ ਮਿਲ ਜਾਣ, ਇਹਨੂੰ ਵਿਦੇਸ਼ ਵਿੱਚ ਭੇਜ ਦਈਏ, ਜਾਂ ਮੇਰਾ ਪੁੱਤ ਜਿਹੜਾ ਆ ਇਹਨੂੰ ਬਾਈਕ ਲੈ ਦਿਓ ਜੀ, ਇਹਨੂੰ ਚੰਗੀਆਂ ਖੁਰਾਕਾਂ ਖਵਾ ਦਿਓ ਜੀ, ਇਹਨੂੰ ਸਾਰਾ ਕੁਛ ਜਿਹੜਾ ਆ ਮਿਲ ਜਵੇ। ਤੇ ਤੁਸੀਂ ਮਤਲਬ ਇੱਕ ਪੰਜਾਂ ਛੇਆਂ ਮਹੀਨਿਆਂ ਦੀ ਗੱਲ ਜਾਂ ਪੰਜਾਂ ਸੱਤਾਂ ਸਾਲਾਂ ਦੀ ਗੱਲ ਦੇ ਪਿੱਛੇ ਤੁਸੀਂ ਫਾਹਾ ਲੈ ਕੇ ਮਰ ਗਏ। ਤੁਸੀਂ ਸੋਚਿਆ ਹੀ ਨਹੀਂ ਉਹ ਉਹਨਾਂ ਦੇ ਬਾਰੇ ਵਿੱਚ ਕਿ ਜਿਨ੍ਹਾਂ ਨੇ ਤੁਹਾਨੂੰ ਜੰਮ ਕੇ ਏਡੇ ਕੀਤਾ, ਕਿ ਉਹਨਾਂ ਦਾ ਕੋਈ ਰੋਲ ਨਹੀਂ ਤੁਹਾਡੀ ਲਾਈਫ ਦੇ ਵਿੱਚ। ਉਹ ਉਹ ਪਿਆਰ ਜਿਹੜਾ ਸੀ ਉਹ ਕੀ ਸੀ ਜੋ ਮਾਂ ਪਿਓ ਨੇ ਕੀਤਾ? ਉਹ ਤੁਹਾਡੇ ਨਾਲ ਕੀ ਹਮਦਰਦੀਆਂ ਕਰਦੇ ਸੀ ਫਿਰ? ਤੁਸੀਂ ਹੈ ਕੀ ਸੀ ਮਾਂ ਪਿਓ ਤੋਂ ਬਿਨਾਂ? ਜੇ ਸਵਾਰ ਕੇ ਤੁਹਾਡੀ ਮਾਂ ਨੇ ਛੋਟੇ ਹੁੰਦਿਆਂ ਤੋਂ ਮੂੰਹ ਨਾ ਨਾ ਧੋਤਾ ਹੁੰਦਾ ਤੇ ਹੁਣ ਤੱਕ ਮੂੰਹ ਵੇਖਣ ਵਾਲਾ ਹੀ ਨਹੀਂ ਸੀ ਹੋਣਾ। ਜੇ ਬਾਪ ਨੇ ਆਪਣੀਆਂ ਰੀਝਾਂ ਨੂੰ ਅਧੂਰਾ ਰੱਖ ਕੇ ਤੁਹਾਡੀਆਂ ਰੀਝਾਂ ਨਾ ਨਾ ਪੂਰੀਆਂ ਕੀਤੀਆਂ ਹੁੰਦੀਆਂ, ਜਿਹੜੀਆਂ ਗਰਲ ਫਰੈਂਡ ਤੇ ਸਹੇਲੀਆਂ ਸੁਹੇਲੀਆਂ ਜਿਹੜੀਆਂ ਲਈਆਂ ਫਿਰਦੇ, ਕਿਸੇ ਨੇ ਤੁਹਾਡੇ ਵੱਲ ਨੂੰ ਮੂੰਹ ਨਹੀਂ ਸੀ ਕਰਨਾ। ਇਹ ਇਹ ਬਾਈਕ ਜਿਹਦੇ ਉੱਤੇ ਬਿਠਾ ਕੇ ਸਮੋਸੇ ਪੀਜ਼ੇ ਖਾਣ ਲੈ ਕੇ ਜਾਂਦੇ ਨਾ, ਚੇਤਾ ਰੱਖਿਆ ਕਰੋ, ਇਹ ਤੁਹਾਡੇ ਬਾਪ ਦੀ ਕਮਾਈ ਦਾ ਆ। ਤੇ ਜਿਹੜਾ ਬੜਾ ਸਵਾਰ ਕੇ ਤੁਸੀਂ ਤੁਰੀਆਂ ਫਿਰਦੀਆਂ ਜੇ, ਚੇਤਾ ਰੱਖੋ, ਇਹ ਤੁਹਾਡੀ ਮਾਂ ਨੇ ਤੁਹਾਨੂੰ ਇਸ ਲੈਵਲ ਤੱਕ ਲੈ ਕੇ ਆਂਦਾ ਆ।
ਉਹਨਾਂ ਨੂੰ ਚੇਤੇ ਨਾ ਭੁਲਾਇਆ ਕਰੋ। ਭਾਵੇਂ ਤੁਸੀਂ ਜਿਹੜੇ ਮਰਜ਼ੀ ਕਲਚਰ ਦੇ ਜੇ, ਪਰ ਹਰ ਕਲਚਰ ਦੇ ਪਿੱਛੇ ਮਾਂ ਪਿਓ ਦਾ ਇੱਕ ਬਹੁਤ ਵੱਡਾ ਰੋਲ ਆ ਬੱਚਿਆਂ ਨੂੰ ਨੌਜਵਾਨ ਬਣਾਉਣ ਤੱਕ, ਜਵਾਨੀ ਤੱਕ ਸੰਭਾਲਣ ਤੱਕ। ਉਹਨਾਂ ਦੀਆਂ ਆਸਾਂ ਜੁੜੀਆਂ ਤੁਹਾਡੇ ਨਾਲ, ਉਹਨਾਂ ਦੇ ਇਮੋਸ਼ਨਸ ਜੁੜੇ ਆ ਤੁਹਾਡੇ ਨਾਲ। ਠੀਕ ਹੈ, ਤੁਸੀਂ ਵਿਆਹ ਕਰਾਉਣੇ ਆ ਕਰਾਓ, ਪਸੰਦ ਦੇ ਵਿਆਹ ਕਰਾਉਣੇ ਆ ਕਰਾਓ। ਤੁਸੀਂ ਆਪਣੇ ਮਾਂ ਪਿਓ ਨੂੰ ਆਣ ਕੇ ਦੱਸੋ ਵੀ ਆਹ ਕੁੜੀ ਪਸੰਦ ਆ ਮੈਨੂੰ, ਆਹ ਮੁੰਡਾ ਪਸੰਦ ਆ, ਇੱਦਾਂ ਦਾ ਇਹਦਾ ਘਰ ਘਾਟ ਆ। ਤੁਸੀਂ ਉਹਨਾਂ ਨੂੰ, ਆਪਣੇ ਪੇਰੈਂਟਸ ਨੂੰ ਇਨਵੋਲਵ ਕਰੋ ਵਿੱਚ, ਐਟਲੀਸਟ ਉਹ ਤੁਹਾਨੂੰ ਕੋਈ ਸਲਾਹ ਦੇਣ। ਪਰ ਕਿਸੇ ਦੇ ਸਿਰ ਚੜ੍ਹ ਕੇ ਮਰਿਆ ਨਾ ਕਰੋ। ਕਿਸੇ ਦੇ ਸਿਰ ਚੜ੍ਹ ਕੇ ਇੱਥੋਂ ਤੱਕ ਨਾ ਸੋਚ ਲਵੋ ਕਿ ਮੈਂ ਆਪਣੀ ਨਬਜ਼ ਵੱਢ ਦੇਵਾਂ, ਐਕਸੀਡੈਂਟ ਕਰ ਲਵਾਂ। ਤੁਸੀਂ ਉਹ ਚੀਜ਼ਾਂ, ਜੇ ਮੇਰੀ ਗੱਲ ਸੁਣੋ, ਮੈਂ ਤਾਂ ਇਹ ਸੋਚਦੀ ਹਾਂ ਕਿ ਜੇ ਜਿਹਦਾ ਜਿਹਨੇ ਤੁਹਾਨੂੰ ਇੰਨਾ ਦੁਖੀ ਕੀਤਾ, ਉਹਦੇ ਕਰਕੇ ਮਰਨ ਦਾ ਤਾਂ ਫਾਇਦਾ ਹੀ ਕੋਈ ਨਹੀਂ ਆ, ਉਹਨੂੰ ਉੱਦਾਂ ਹੀ ਦਫਾ ਕਰੋ। ਜਿਹਦੇ ਕਰਕੇ ਤੁਹਾਨੂੰ ਇੰਨਾ, ਮਤਲਬ ਤੁਸੀਂ ਇਸ ਲੈਵਲ 'ਤੇ ਤੁਹਾਨੂੰ ਦੁੱਖ ਆ ਗਿਆ ਕਿ ਮੈਂ ਮਰ ਜਾਵਾਂ, ਉਹ ਤਾਂ ਜੀਂਦਾ ਆ ਤੇ ਤੁਸੀਂ ਮਰ ਗਏ ਤਾਂ ਉਹਨੂੰ ਤਾਂ ਅੱਗੇ ਹੀ ਤੁਹਾਡੀ ਪਰਵਾਹ ਨਹੀਂ ਆ। ਤੇਰਾ ਮਰਨਾ ਉਹਦਾ ਕੀ ਸਵਾਰੂਗਾ? ਤੇਰੇ ਮਰਨ ਦਾ ਉਹਨੂੰ ਕੀ ਦੁੱਖ ਮਿਲੂਗਾ? ਉਹ ਤੇਰੇ ਤੋਂ ਆਜ਼ਾਦ ਹੋਣਾ ਚਾਹੁੰਦਾ, ਇਸ ਲਈ ਉਹ ਤੂੰ ਤੇ ਉਹਨੂੰ ਮਰ ਕੇ ਹੋਰ ਆਜ਼ਾਦ ਕਰ ਦਿੱਤਾ। ਪਰ ਤੇਰੇ ਜੀਣ ਤੋਂ ਆਸ ਆ ਤੇਰੇ ਮਾਂ ਪਿਓ ਨੂੰ, ਤੇਰੇ ਜੀਣ ਤੋਂ ਆਸ ਆ ਤੇਰੇ ਭੈਣਾਂ ਭਰਾਵਾਂ ਨੂੰ, ਉਹਨਾਂ ਦਾ ਕਰਕੇ ਜੀ। ਜਿਹੜਾ ਤੁਹਾਨੂੰ ਦੁੱਖ ਦਿੰਦਾ ਨਾ, ਉਹਨੂੰ ਕਾਮਯਾਬ ਹੋ ਕੇ ਦਿਖਾ ਲਓ, ਉਹਨੂੰ ਉਸ ਤੋਂ ਬੈਸਟ ਲੱਭ ਕੇ ਦਿਖਾ ਲਓ ਕਿ ਲੈ ਤੂੰ ਮੇਰੀ ਕਦਰ ਨਹੀਂ ਕੀਤੀ ਨਾ, ਤੇ ਇਹਦਾ ਕੀ ਮਤਲਬ ਕਿ ਮੈਂ ਮੇਰੀ ਕੋਈ ਵੈਲਿਊ ਹੈ ਨਹੀਂ। ਕੁਛ ਇਹੋ ਜਿਹਾ ਕੁਛ ਇਹੋ ਜਿਹਾ ਚੰਗਾ ਕਰਕੇ ਦਿਖਾ ਲਓ ਆਪਣੀ ਲਾਈਫ ਦੇ ਵਿੱਚ ਕਿ ਉਹ ਤੁਹਾਨੂੰ ਛੱਡਣ ਵਾਲਾ ਆਪੇ ਸ਼ਰਮਿੰਦਾ ਹੋਵੇ। ਪਰ ਆਪਣੇ ਪੇਰੈਂਟਸ ਨੂੰ ਇਗਨੋਰ ਨਾ ਕਰਿਆ ਕਰੋ, ਇਹ ਜ਼ਰੂਰੀ ਆ। ਔਰ ਬ੍ਰੇਕਅਪ ਵਾਲੀਆਂ ਸਟੋਰੀਆਂ ਲੈ ਕੇ ਨਾ ਜਦੋਂ ਤੁਸੀਂ ਮੇਰੇ ਕੋਲੇ ਆਉਂਦੇ ਆ, ਸੱਚੀ ਉਹ ਤੇ ਮੈਨੂੰ ਇੱਕ ਉਹ ਜਿਹੜਾ ਇੱਕ ਅਹੁਦਾ ਆ ਨਾ ਉਸ ਵੇਲੇ ਦਾ ਕਿ ਇਹ ਪਾਸਟਰ ਆ ਤੇ ਪਾਸਟਰ ਜੀ ਦੇ ਕੋਲ ਆਏ ਆ, ਉਹ ਅਹੁਦਾ ਹੀ ਤੁਹਾਡਾ ਲਿਹਾਜ਼ ਕਰਵਾਈ ਜਾਂਦਾ। ਸੱਚੀ ਗੱਲ ਦੱਸਾਂ ਤੇ ਜਦੋਂ ਆ ਬ੍ਰੇਕਅਪ ਵਾਲੀਆਂ ਸਟੋਰੀਆਂ ਲੈ ਕੇ ਨਾ, ਮੇਰਾ ਅੰਦਰ ਅੰਦਰਲਾ ਜਿਹੜਾ ਮੇਰਾ ਇਨਸਾਨ ਹੈ ਨਾ, ਉਹ ਕਹਿੰਦਾ ਹੁੰਦਾ ਫੜ ਲਾ ਇਹਨੂੰ, ਹੁਣ ਆਫਿਸ ਚੋਂ ਨਿਕਲਣ ਨਾ ਦੇਵੀਂ, ਇੱਕ ਵਾਰੀ ਇਹਦੀ ਚੰਗੀ ਤੌਣ ਖਿੱਚ, ਹੌਲਾ ਕਰ ਇਹਦਾ ਹੱਥ ਤੇ ਫੇਰ ਇਹਨੂੰ ਬਾਹਰ ਕੱਢੀ। ਵੀ ਹੁਣ ਜੋ ਹਾਂ ਜਿਹੜੀਆਂ ਲਿੰਬੀਆਂ ਪੋਚੀਆਂ ਗੱਲਾਂ ਕਰਦਾ ਆ, ਇਹ ਪਹਿਲਾਂ ਕਿੱਥੇ ਸੀ, ਪਹਿਲਾਂ ਤੈਨੂੰ ਕਿਉਂ ਨਹੀਂ ਚੇਤਾ ਆਇਆ? ਸੋ ਦੇਖੋ, ਕਈਆਂ ਨੂੰ ਬੜਾ ਕੌੜਾ ਲੱਗਾ ਹੋਣਾ ਹੈ, ਪਰ ਮੈਂ ਜੋ ਮੇਰੇ ਮਨ ਵਿੱਚ ਰੋਜ਼-ਰੋਜ਼ ਆਉਂਦਾ ਨਾ ਇਹ ਕਹਾਣੀਆਂ ਸੁਣ ਕੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਉਹ ਕਹਾਣੀਆਂ। ਅਗਰ ਤੁਸੀਂ ਪੇਰੈਂਟਸ ਆ ਤੇ ਐਜ਼ ਅ ਪੇਰੈਂਟਸ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਮਝਾਓ ਕਿ ਸਾਨੂੰ ਤੁਹਾਡੇ ਤੋਂ ਬੜੀ ਆਸ ਆ, ਬੜੀ ਉਮੀਦ ਆ। ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰੋ ਕਿ ਉਹਨਾਂ ਨੂੰ ਬਾਹਰ ਆ ਜਿਹੜਾ ਲਗਾ ਤੁਗਾ ਜਿਹਾ ਪਿਆਰ ਆ ਨਾ, ਇਹਦੇ ਪਿੱਛੇ ਨਾ ਭੱਜਣਾ ਪਵੇ। ਔਰ ਉਹਨਾਂ ਨੂੰ ਕੁਛ ਮੋਰਲ ਵੈਲਿਊਜ਼ ਜਿਹੜੀਆਂ ਆ ਜ਼ਿੰਦਗੀ ਦੀਆਂ, ਆਪਣੇ ਬੱਚਿਆਂ ਨੂੰ ਟੀਚ ਕਰੋ। ਔਰ ਆਪਣੇ ਬੱਚਿਆਂ ਨੂੰ ਕੰਫਰਟ ਵੀ ਫੀਲ ਕਰਾਇਆ ਕਰੋ ਕਿ ਉਹ ਤੁਹਾਡੇ ਨਾਲ ਆਣ ਕੇ ਗੱਲ ਕਰ ਸਕਣ। ਕੁਛ ਬੱਚੇ ਤਾਂ ਇਸੇ ਕਰਕੇ ਗੱਲ ਨਹੀਂ ਕਰਦੇ ਕਿ ਉਹਨਾਂ ਦੇ ਪੇਰੈਂਟਸ ਸੁਣਨਾ ਹੀ ਨਹੀਂ ਚਾਹੁੰਦੇ।
ਤਾਂ ਪੇਰੈਂਟਸ ਦਾ ਵੀ ਫਰਜ਼ ਬਣਦਾ ਕਿ ਉਹ ਆਪਣੇ ਬੱਚਿਆਂ ਦੀ ਗੱਲ ਜ਼ਰੂਰ ਸੁਣਨ, ਤਾਂ ਜੋ ਮੁੜ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਣ ਨਾਲੋਂ।